ਉਹ ਕਰਮਾਂ ਦੇ ਵਿੱਚ ਸੁੱਖ ਨਹੀਂ। ਪਹਿਲਾਂ ਤਾਂ ਜੇ ਬੜੇਵੇਂ ਲਾਉਣ ਵਾਗੀ ਤਾਂ ਰੱਬ ਨੇ ਨੇਰੀ ਮੀਂਹ ਛੱਡਤੀ। ਹੁਣ ਉਹ ਜੱਟਾਂ ਦਾ ਕੀ ਹੁੰਦਾ ਗਾ, ਤੇ ਹੁਣ ਉਹ ਦਿਹਾੜੀ ਕੱਟਣਗੇ ਲੈ ਸਿਆਪਾ ਜਾਨ ਨੂੰ। ਜੇ ਹੁਣ ਘਰੇ ਆਈ ਤਾਂ ਉਹ ਚਾਚੀ ਬਚਨੋਂ ਆ ਗਈ ਆਖੇ ਸਾਡਾ ਨੀਰਾ ਪਾ।
ਨੀ ਮੰਮੀ, ਕੀ ਹੋ ਗਿਆ?
ਨਹੀਂ ਹੋਣਾ ਕੀ ਸੀ ਤੈਨੂੰ ਹੁਣ ਪਤਾ ਨਹੀਂ, ਹੁਣ ਐ ਝੁਰਦੀ ਹੈਗੀ। ਬੜੇ ਮੈਂ ਤਾਂ ਦੇਖ ਲਾ ਅੱਖ ਨੀ ਕਾਏ ਵਜੇ ਮੀਂਹ ਆਇਆ ਸੀ, ਮਤਲਬ 3 ਕੁ ਵਜੇ ਆਇਆ ਸੀਗਾ ਤੇ ਪਤਾ ਨਹੀਂ 3:30 ਆਇਆ ਸੀਗਾ। ਉੱਤੋਂ ਗੜੇ ਆ ਗਏ ਤੇ ਪਹਿਲਾਂ ਤਾਂ ਬੜੇ ਮੈਂ ਭੈਣੇ ਸਾਡੇ ਤਾਂ ਸਿਰ 'ਚ ਵੱਜਣ ਲੱਗ ਗਏ ਏਡੇ ਏਡੇ ਗੜੇ ਆ ਕੇ।
ਗੜਿਆਂ ਦੀ ਤਾਂ ਮੰਮੀ ਤੂੰ ਗੱਲ ਛੱਡ, ਆਪਣੀ ਤਾਂ ਅੱਜ ਖਾਣ ਨੂੰ ਆਟਾ ਵੀ ਨਹੀਂ ਹੈਗਾ ਗਾ।
ਨਹੀਂ ਆਟਾ ਤਾਂ ਹੋਰ ਨਹੀਂ, ਅੱਜ ਤਾਂ ਜੀ ਕਰਦਾ ਸੀ ਨਹੀਂ ਗੁਲਗੁਲੇ ਪੂੜੇ ਪਕਾਉਣ ਵਾਲਾ। ਭੈਣੇ ਇੱਕ ਘਰ ਆਖਿਆ ਨਹੀਂ ਕਰਦਾ, ਭੁੱਲੀ ਨਹੀਂ ਵਿਆਹ ਰਾਣੀ। ਹੁਣ ਤੂੰ ਮੇਰੇ ਮਗਰ ਕਿਹਨੂੰ ਕਿੱਧਰ ਆ ਗਈ? ਉਰੇ ਜੇ ਆ ਜਾ।
ਨਹੀਂ ਇੱਥੇ ਮੰਮੀ ਗਿੱਲਾ ਥਾਂ ਗਾ, ਤੂੰ ਤੂੜੀ ਪਾ ਲਾ। ਮੈਂ ਤਾਂ ਕਹਿੰਦੀ ਨਹੀਂ, ਉਹ ਜੀਤੋ ਆ ਕੇ ਲੜੂਗੀ।
ਨਹੀਂ ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਤਾਂ ਲੜੀ ਜਾਣ ਦੇ, ਲੜਨ ਨੂੰ ਕੀ ਆਖਣਾ। ਮੈਂ ਤੈਨੂੰ ਐ ਦੱਸਦੀ ਆ, ਤੇ ਕਾਕੂ ਕਿਹਨੂੰ ਫੜਾ ਜਾਂਦਾ ਹੁਣ ਤੂੰ?
ਕਾਕੂ ਆ ਜਿਹੜੇ ਆਪਣੇ ਗਵਾਂਢੀ ਨੀ ਗੇ, ਕੀ ਉਹਨਾਂ ਦਾ ਬਲਵੀਰੇ ਕੇ ਉਹਨਾਂ ਦੇ ਫੜਾਇਆ ਜਾਂਦਾ।
ਨਹੀਂ ਚੰਗਾ ਹੋ ਗਿਆ। ਤੇ ਪਤਾ ਕੀ ਹੈ ਚਾਕੀ ਵਿਚਾਰ, ਉਹ ਤਾਂ ਚੰਗੀ ਹਨ ਤਾਂ ਕੱਲ ਦੁੱਧ ਦੀ ਚੁੰਗਣੀ ਐਡੀ ਭਰ ਕੇ ਦਿੱਤੀ ਮੈਨੂੰ, ਇੱਕ ਪਿਆਤੀ ਉਹਨੇ, ਇੱਕ ਚੁੰਗਣੀ ਨਾਲ ਦਿੱਤੀ ਜਵਾਕ ਨੂੰ ਵਿਚਾਰੇ ਨੂੰ।
ਵਿਚਾਰੀ ਬਾਹਲੀ ਚੰਗੀ ਹੈਗੀ ਉਹ ਤਾਂ।
ਤੇ ਉਹ ਨਾ ਮੈਂ ਤੈਨੂੰ ਐਂ ਕਹਿੰਦੀ ਸੀਗੀ, ਐਡੇ ਐਡੇ ਗੜੇ ਭੈਣੇ, ਤੇ ਮੈਂ ਤਾਂ ਦੋ ਤਿੰਨ ਤਾਂ ਚੱਕ ਕੇ ਖਾ ਲਏ ਉੱਥੇ ਗੜੇ ਜੇ, ਤੇ ਬਲਾਂ ਵੱਡੇ ਵੱਡੇ, ਤੇ ਭੱਜ ਕੇ ਉਹਨਾਂ ਦੇ ਤਾਂ ਕੋਈ ਕੋਠਾ ਨਾ ਝੁੰਬੀ ਨਾ। ਮੈਂ ਤਾਂ ਕਹਿ ਦਿੱਤਾ, ਮੈਂ ਕਿਹਾ ਊਂ ਤਾਂ ਤੁਸੀਂ ਵੱਡਾ ਘਰ ਕਹਾਉਂਦੇ ਹੋ ਭਾਈ, ਤੇ ਕੋਈ ਕੋਠਾ ਝੁੰਬੀ ਤਾਂ ਪਾ ਲਓ। ਤੇ ਆਹ ਵੇਖੀ ਲੈ, ਪਹਿਲਾਂ ਉਹਨਾਂ ਦੇ ਊਂ ਤਾਂ ਵੇਖ ਲਾ ਲੈ, ਉਹਨਾਂ ਨੇ ਤਾਂ ਢਾਣੀ 'ਚ ਹੀ ਘਰ ਪਾ ਰੱਖਿਆ ਗਾ ਵਧੀਆ। ਤੇ ਓਲੇ ਜੇ ਆ ਗਏ ਭੱਜ ਕੇ ਹਾਰ ਕੇ। ਮੈਂ ਕਿਹਾ ਕੋਈ ਨਾ, ਤੁਸੀਂ ਭਾਵੇਂ ਤੁਹਾਡਾ ਘਰ ਕਿੰਨੇ ਢਾਣੀ 'ਚ ਹੈਗਾ, ਤੁਸੀਂ ਕੋਠਾ ਝੁੰਬੀ ਪਾ ਲਓ ਕੋਈ, ਮੈਂ ਤਾਂ ਆਖਿਆ ਸੀਗਾ। ਤੇ ਭੈਣੇ ਇੰਨੇ ਦਿਨ ਜਾ ਟੱਪ ਗਿਆ ਗੱਲਾਂ ਕਰਦਿਆਂ ਕਰਦਿਆਂ ਦਾ। ਗੱਲ ਕਰ ਆਏ ਨੀਤ ਮਾੜੀ ਉਹਨਾਂ ਦਾ ਮੁੰਡਾ ਜਿਹਾ ਕਰਦਾ ਸੀਗਾ ਆਖੇ ਅੱਜ ਤਾਂ ਅੱਧੀ ਦਿਹਾੜੀ ਲੱਗੂਗੀ। ਮੈਂ ਕਿਹਾ ਅੱਧੀ ਦਿਹਾੜੀ ਕਿਉਂ ਲੱਗੂਗੀ ਭਾਈ, ਮੀਂਹ ਤਾਂ ਹੁਣ ਆਇਆ 4 ਵਜੇ, ਲੈ ਦੱਸ। ਹੋਰ ਹੁਣ ਕੀ ਕਰ ਗਏ ਤੇ ਪਤਾ ਨਹੀਂ ਕਹੇ ਜੇ ਨੂੰ ਜਿਹਦੇ ਜਾਂਦੇ ਆ ਉਸੇ ਨਹੀਂ ਸਮਾਂ ਹੋ ਜਾਂਦਾ ਗਾ। ਤੇ ਬੜੇਵੇਂ ਲਾਉਣੇ ਮੈਂ ਕਿਹਾ ਸੌਖੇ ਆ? ਕਹਿੰਦਾ ਬੜੇਵੇਂ ਦਾ ਕੀ ਆ, ਮਿੰਟ ਚ ਲਾ ਕੇ ਟੱਪ ਜਾਣਾ। ਮੈਂ ਕਿਹਾ ਤੂੰ 10 ਬੜੇਵੇਂ ਲਾ ਕੇ ਦਿਖਾ ਸਾਨੂੰ, ਤੈਨੂੰ ਫੇਰ ਪਤਾ ਲੱਗੂਗਾ ਵੀ ਬੜੇਵੇਂ ਲਾਉਣੇ ਕਿੰਨੇ ਔਖੇ ਹੈਗੇ। ਹਾਂ, ਬੜੇਵੇਂ ਤੁਹਾਡੇ ਕਾ ਕਹਿੰਦੇ ਖੇਤ ਚ ਲਾ ਕੇ ਅਸੀਂ ਟੱਪ ਜਾਂਦੇ ਆ, ਨਰਮੇ ਦੇ ਮਾਲਕ ਤਾਂ ਮੈਂ ਕਿਹਾ ਤੁਸੀਂ ਬਣਨਾ ਗਾ। ਤੇ ਉਹੀ ਗੱਲ ਲੈ ਨਹੀਂ ਭੈਣੇ, ਕਹਿੰਦੇ ਹੁੰਦੇ ਜੰਮੇ ਨਾ ਮਾੜਾ ਆਵੇ ਨਾ ਕੋਈ ਬਜ਼ੁਰਗਾਂ ਪੁਰਖਾਂ ਤੋਂ। ਉਹੀ ਗੱਲ ਹੈ, ਜੇ ਕੋਈ ਜ਼ਮੀਨ ਹੁੰਦੀ ਤਾਂ ਦੋ ਓੜੇ ਆਪਦੇ ਅਗਲਾ ਲਾ ਲਿਆ ਕਰੇ। ਉਹੀ ਗੱਲ।
ਨਾਲੇ ਸੱਚ ਮੰਮੀ, ਬਲਵੀਰੇ ਕੇ ਨੇ ਮੈਨੂੰ ਇੱਕ ਸੂਟ ਦਿੱਤਾ ਹਾ।
ਨਹੀਂ ਚੰਗਾ ਹੋ ਗਿਆ ਦੇ ਤਾ, ਪੱਟ ਨਹੀਂ ਇਹ ਵੀ ਪੱਟ ਹੈ ਜੀ ਦੇਤਾ। ਕੋਈ ਨੀ ਮੇਰੀ ਗੱਲ
ਉਹਨਾਂ ਦੀ ਕੁੜੀ ਨੀ ਗੀ ਜਿਹੜੀ, ਉਹਨੇ ਦਿੱਤਾ ਗਾ, ਤੇ ਇੱਕ ਉਹਨੇ ਆਦੇ ਇੱਕ ਚੁੰਨੀ ਦੇਤੀ ਮੈਨੂੰ।
ਕੋਈ ਨਹੀਂ ਬੜੇ ਮੈਂ ਹੁਣ ਆਂਦੀ ਕਿ ਸਾਡਾ ਨੀਰਾ ਰਲਾ ਜਾ। ਮੈਂ ਕਿਹਾ ਚੱਲ ਨੀਰਾ ਰਲਾ ਦੇਣੀ, ਹੱਥ ਨੇ ਦੁੱਧ ਦੀ ਘੁੱਟ ਲੈ ਜੂੰਗੀ। ਮੇਰੀ ਗੱਲ ਸੁਣ ਲਾ, ਤੇ ਉਹ ਨਾ ਮੈਂ ਤੈਨੂੰ ਸੂਟ ਲਿਆ ਕੇ ਦੇਊਂਗੀ, ਬਸ ਨਾ ਬੜੇ ਵਾਲੇ ਪੈਸੇ ਮਿਲ ਜਾਣਗੇ। ਉਹ ਤਾਂ ਵਿਚਾਰੇ ਆਦੇ ਸੀਗੇ ਖਾਰਾਂ ਇਹ ਤਾਂ, ਅਕੇ ਹਿਸਾਬ ਕਰਾਂਗੇ ਕਰਾਂਗੇ। ਨੀ ਕੱਲੀ ਨੇ ਉਹਨੇ ਮੈਨੂੰ ਦੋਨੇ ਮਾੜੀ ਕਰੀ ਆ। ਊਂ ਆਏ ਕੋਈ ਪੈਸੇ ਕਹਿੰਦੇ ਹੁੰਦੇ ਗਰੀਬ ਦੇ ਕੌਣ ਰੱਖਦਾ ਹੁੰਦਾ।
ਨਹੀਂ ਚੰਗਾ ਮੰਮੀ, ਮੈਨੂੰ ਸੂਟ ਦੀ ਕੋਈ ਲੋੜ ਨਹੀਂ ਗੀ, ਤੂੰ ਹਨਾ ਗੁੜ ਚਾਹ ਹੀ ਲਿਆਈ, ਆਪਣੇ ਗੁੜ ਚਾਹ ਮੁੱਕਿਆ ਪਿਆ ਗਾ।
ਨੀ ਗੁੜ ਚਾਹ ਵੀ ਆਉਂਦਾ ਫਿਰੂਗਾ, ਸੂਟ ਤੇਰੇ ਸਾਰੇ ਪਾਟੇ ਪਏ ਨੇਗੇ ਫਿਰ। ਤੇ ਊਂ ਆਏਂ ਆ ਵਿਚਾਰੀਆਂ ਦਾ ਇਹਨਾਂ ਦਾ ਕੰਮ ਕਰਨ ਆ ਜਾਣੀ ਹੈਗੀ, ਜਮਾਂ ਨੀ ਨਾ ਤਾਂ ਰੋਬ ਮਾਰਨ ਨਾ ਕੋਲੇ ਆਉਣ।
ਕੋਈ ਨਾ।
ਭੈਣੇ ਉਹ ਤਾਂ ਮਿੰਦੋ ਤਾਂ ਬਾਹਲਾ ਰੋਬ ਮਾਰਦੀ ਸੀ, ਇੰਨਾ ਮੇਰੇ ਤਾਂ ਬੇਇੱਜ਼ਤੀ ਕਰਿਆ ਕਰੇ ਦੇਸਾਂ ਦੀ। ਨਹੀਂ ਮੇਰੀ ਗੱਲ ਸੁਣ, ਤੂੰ ਐਂ ਕਰ, ਆਪਾਂ ਦਵਾ ਦਵ ਕੰਮ ਨਿਬੇੜ ਕੇ ਟੱਪ ਜਾਂਗੀਆਂ। ਤੇ ਉਹ ਤਾਂ ਉਹ ਮੁੰਡੇ ਨੂੰ ਮੈਂ ਆਖਿਆ ਸੀ, ਮੈਂ ਕਿਹਾ ਭਰਾਵਾ ਸਾਡੇ ਤਾਂ ਨੂਣ ਮਿਰਚ ਗੁੜ ਚਾਹ ਨਾ ਸਾਰਾ ਮੁੱਕਿਆ ਪਿਆ ਗਾ, ਤੂੰ ਮੈਨੂੰ 100 ਕੁ ਰੁਪਈਆ ਦੇ ਦੇ। ਮੈਂ ਕਿਹਾ ਮੈਂ ਤਾਂ 5-5 ਰੁਪਈਆਂ ਦੇ ਸਾਰਾ ਕੁਛ ਲਿਜਾ ਕੇ ਸਾਰ ਲੂੰਗੀ, 4 ਦਿਨ ਟੱਪਣਗੇ, ਇੰਨੇ 4-5 ਦਿਨਾਂ 'ਚ ਹੋਰ ਪੈਸੇ ਖੜੇ ਕਰ ਦਿਆਂਗੇ ਬੜੇਵੇਂ ਲਾ ਕੇ। ਤੇ ਮੇਰੀ ਗੱਲ ਸੁਣ, ਤੂੰ ਐਂ ਕਰ, ਉਹ ਚਾਚੀ ਬਚਨੋਂ ਤੋਂ ਨਾ ਆਟਾ ਪਵਾ ਲਿਆ, ਪਸ਼ੂਆਂ ਨੂੰ ਕਹਦੇ ਅੰਬੋ ਤੁਹਾਡੇ ਪਸ਼ੂਆਂ ਨੂੰ ਆਟਾ ਪਾਉਣਾ ਗਾ, ਤੇ ਨੀਰਾ ਮੇਰੀ ਮਾਂ ਨੇ ਰਲਾਤਾ।
ਚੰਗਾ, ਮੈਂ ਆਟਾ ਪਵਾ ਕੇ ਲਿਆਉਂਦੀ ਹਾਂ।
ਚੱਲ ਮੈਂ ਇੰਨੇ ਨੀਰੇ 'ਚ ਹੱਥ ਮਾਰਦੀ ਆ, ਤੂੰ ਪਵਾ ਲਿਆ ਫਿਰ, ਹੋਰ ਕੀ ਆ।
ਲੈ ਦੇਖੀ, ਆ ਤਾਂ ਮਾਸੀ ਕੇ ਦਾ ਕਿੰਨਾ ਕਿੰਨਾ ਆਟਾ ਮੈਸਾਂ ਨੂੰ ਪਾਉਂਦੇ, ਸਾਡੇ ਤਾਂ ਖਾਣ ਨੂੰ ਨਹੀਂ ਹੁੰਦਾ। ਮੰਮੀ ਨੂੰ ਜਾ ਕੇ ਦੱਸਦੀ ਆ। ਮਾਂ।
ਨਹੀਂ ਹਾਂ, ਪਵਾ ਲਿਆ ਈ।
ਦੇਖ,
ਚੱਲ ਤੂੰ ਐਂ ਕਰ, ਉੱਥੇ ਖੁਰਲੀ ਕੋਲੇ ਲੈ ਕੇ ਚੱਲ ਫਿਰ, ਮੈਂ ਇੰਨੇ ਆ ਫਲਜੀ ਲੈ ਕੇ ਆਈ।
ਖੁੱਲੀ ਕੋਲ ਤਾਂ ਲੈ ਜਾਂਦੀ ਹੈਗੀ ਮੈਂ।
ਹਾਂ ਹਾਂ ਦੱਸ, ਐਂ ਕਰ ਆ ਕੁੜੀਏ, ਤੂੰ ਲੈ ਕੇ ਆ ਭਾਈ, ਤੇ ਨੀਰਾ ਆਪਾਂ ਦਵਾ ਦਵ ਰਲਾ ਦੇ, ਰਵਾ ਦਵ ਰਲਾ ਕੇ ਟੱਪ ਜਗੇ, ਕੋਈ ਆਪਦੇ ਘਰ ਦਾ ਵੀ ਰੋਟੀ ਸੌਖੀ।
ਦੇਖੀ ਮਾਂ ਮੰਮੀ,
ਹਾਂ ਤੂੰ ਦੱਸ ਕੀ ਆਂਹਦੀ ਆ?
ਆ ਦੇਖੀ, ਆ ਤਾਂ ਆਪਣੇ ਤਾਂ ਖਾਣ ਨੂੰ ਆਟਾ ਨਹੀਂ ਹੁੰਦਾਗਾ ਤੇ ਇਹ ਮੈਸਾਂ ਨੂੰ ਪਾਉਂਦੇ ਹੈਗੇ ਇੰਨਾ ਇੰਨਾ ਆਟਾ।
ਨਹੀਂ ਤੂੰ ਉਹ ਕਹਾਵਤ ਸੁਣੀ ਐ, ਕਹਿੰਦਾ ਮੁਲਕ ਮਾਹੀ ਦਾ ਵੱਸਦਾ, ਕੋਈ ਰੋਂਦਾ ਤੇ ਕੋਈ ਹੱਸਦਾ, ਕੋਈ ਆਪਣੇ ਵਰਗਾ ਰੋਟੀ ਬਿਨਾਂ ਬੈਠਾ। ਕੋਈ ਨੀ ਰੋਣਾ, ਤੂੰ ਚੁੱਪ ਕਰ ਜਾ। ਕੋਈ ਆਪਣੇ ਵਰਗਾ ਰੋਟੀ ਬਿਨਾਂ ਬੈਠਾ ਗਾ ਤੇ ਕੋਈ ਵੀਰ ਅਗਲਾ ਤੈਨੂੰ ਪਤਾ ਹੀ ਆ ਪਸ਼ੂਆਂ ਨੂੰ ਇੰਨਾ ਇੰਨਾ ਸਿੱਟਦਾ ਗਾ ਹਨਾ। ਕਹਿੰਦਾ ਘਰ ਆਖਿਆ ਨਹੀਂ ਕਰਦਾ, ਭੁੱਲੀ ਨਹੀਂ ਵਿਹਾਰਾਂ ਨੂੰ, ਕੋਈ ਮੇਰੇ ਵਰਗੀ ਬੈਠੀ ਸੀ ਵਿਚਾਰੀ ਗਰੀਬਣੀ, ਤੇ ਕੋਈ ਹੋਰ ਸੌਖੀ ਆ ਕੇ ਬੋਲਦੀ ਹੈ, ਕਹਿੰਦੀ ਨੀ ਭੈਣੇ ਅੱਜ ਮੀਂਹ ਪਿਆ। ਕਹਿੰਦੀ ਹਾਂ ਭੈਣੇ ਮੀਂਹ ਤਾਂ ਬਲਾ ਪਿਆ, ਕੋਈ ਫਸਲ ਦਾ ਨੁਕਸਾਨ ਤਾਂ ਹੋਇਆ ਨਹੀਂ। ਕਹਿੰਦੀ ਮੈਂ ਤੈਨੂੰ ਆਏਂ ਨਹੀਂ ਆਖਿਆ ਮੀਂਹ ਪਿਆ ਤੇ ਗੁਲਗੁਲਿਆਂ ਦੀ ਰੁੱਤ ਆਈ ਪਈ ਐ। ਉਹ ਕਹਿੰਦੀ ਭੈਣੇ ਘਰ ਆਖਿਆ ਨਹੀਂ ਕਰਦਾ, ਮੈਂ ਭੁੱਲੀ ਨਹੀਂ ਵਿਹਾਰਾਂ ਨੂੰ। ਕਹਿੰਦੀ ਜੀ ਤਾਂ ਮੇਰਾ ਵੀ ਕਰਦਾ, ਤੇਲ ਵੀ ਚਾਹੀਦਾ, ਆਟਾ ਵੀ ਚਾਹੀਦਾ, ਜਿਵੇਂ ਅੱਜ ਜੀ ਤਾਂ ਮੇਰਾ ਵੀ ਬਲਾਂ ਕਰਦਾ ਸੀ, ਕੀ ਕਰਾਂ ਮੈਂ ਕਿਹਾ ਜਵਾਕ ਸਿਆਉਣੇ ਵਰਗੇ, ਤੇ ਫਿਰ ਪਕਾ ਦਿੰਦੀ। ਫਿਰ ਹੁਣ ਕੀ ਕਰਾਂ, 100 ਚੀਜ਼ ਚਾਹੀਦੀ, ਇੰਨੀਆਂ ਕਿੱਥੋਂ ਲਿਆਵਾਂ। ਚੱਲ ਪੁੱਤ ਆਪਾਂ ਨੂੰ ਤਾਂ ਰੋਟੀ ਪੱਕੀ ਮਿਲ ਜੂਗੀ, ਬਸ ਵਧੀਆ, ਨਾਲ ਦੋ ਕੁੱਟ ਲਾਂਗੇ ਗੰਢੇ। ਚੱਲ ਮੇਰੀ ਗੱਲ ਸੁਣ ਲੈ, ਇਹਨਾਂ ਦਾ ਤਾਂ ਨੀਰਾ ਵੀ ਬਾਹਲੇ ਥਾਈਂ ਲਾਉਣਾ ਗਾ। ਭਾਈ ਮੇਰੇ ਤਾਂ ਢੂਹੀ ਦੁਖੀ ਜਾਂਦੇ, ਪਹਿਲਾਂ ਤਾਂ ਬੜੇਵੇਂ ਲੈ ਕੇ ਆਇਆ ਲਾ ਕੇ ਆਈ ਆ, ਹੁਣ ਨਪੁੱਤੇ ਦਾ ਇਹਨਾਂ ਦਾ ਨੀਰਾ ਲਾਉਣਾ ਗਾ। ਚੱਲ ਹੁਣ ਤਾਂ ਆਇਆ ਵੀ ਕੰਮ ਨੂੰ ਆ ਜਾਂਦੀਆਂ ਨੇ ਵਿਚਾਰੀਆਂ, ਟਾਈਮ ਪਾਸ ਹੋਈ ਜਾਂਦਾ। ਆ ਜਾ ਕੇ ਰੰਗ ਕਰਨ ਦੇਣੇ, ਇੰਨੇ ਤੇਰਾ ਪਿਓ ਆ ਜੂਗਾ ਵਿਚਾਰਾ।
ਚੱਲ ਲੈ ਫੜ ਲੈ ਹੁਣ।
ਨੀ ਖੜ ਜਾ, ਮਾਰ ਦੰਦ ਹੱਥ ਹੁਣ ਨੀਰੇ ਜੇ ਚ, ਇੱਕ ਆਹ ਮੀਂਹ ਤਾਂ ਬਾਹਲਾ ਵਾਧਾ ਵਧਾਉਂਦਾ ਹੈਗਾ।
ਅਜੇ ਤਾਂ ਕਹਿੰਦੀਆਂ ਕੀ ਆ, ਲੈ ਵੇਖ ਲਾ ਨੀ, ਕਹਿੰਦੀ ਕਿ ਮੀਂਹ 'ਚ ਤਾਂ ਹੱਡ ਨਹੀਂ ਖੁੱਲਦਾ, ਮੀਂਹ 'ਚ ਤਾਂ ਭੈਣੇ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਗਾ। ਮੀਂਹ 'ਚ ਤਾਂ ਨਾ ਮੈਂ ਤਾਂ ਐਂ ਆਖਿਆ, ਮੈਂ ਕਿਹਾ ਮੈਂ ਤਾਂ ਉਹਨੂੰ ਸੱਦ ਕੇ ਲਿਆਉਣੀ ਹੈਗੀ ਵੀਰਾਂ ਨੂੰ ਤੇ ਆਪੇ ਕੰਮ ਕਰ ਜੂਗੀ ਸਾਡਾ। ਮੀਂਹ 'ਚ ਤਾਂ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮੈਂ ਕਿਹਾ ਵੀਰ ਤੁਹਾਨੂੰ ਸਰਦਾ ਤਾਂ ਨਹੀਂ ਜੀ ਕਰਦਾ, ਹੁਣ ਮੇਰੇ ਵਾਂਗੂ ਬੈਠੀਆਂ ਹੋ ਆਟੇ ਤੋਂ, ਮੈਂ ਕਿਹਾ ਜੀ ਤਾਂ ਕੀ ਨਹੀਂ ਕਰਦਾ, ਤੁਸੀਂ ਤਾਂ ਭੱਜੀਆਂ ਜਾਓ ਕੰਮ ਕਰਨ, ਤਾਂ ਕਰਕੇ ਫਿਰ ਹੁਣ ਹਨਾ। ਚੱਲ ਕੋਈ ਨਹੀਂ। ਸੌ ਭੰਤ ਤਾਂ ਅਜੇ ਇੱਕ ਕੰਮ ਨੂੰ ਸਾਡਾ ਜੀ ਨਹੀਂ ਕਰਦਾ, ਕੰਮ ਨੂੰ ਸਾਡਾ ਸਵਾਹ ਜੀ ਕਰੂ। ਸੌ ਤਾਂ ਜਨੌਰ ਆਖੇਂਗੀ ਕਹਿੰਦੀ ਹੈਗੀ ਬੰਨ ਰੱਖਿਆ ਆ ਬੱਕਰੀਆਂ ਛੱਤਰੀਆਂ ਜੀਆਂ, ਦੇਖੇ ਕਿਵੇਂ ਝਾਕਦੀਆਂ ਭੰਤ ਪਤੀਲੇ ਨੂੰ। ਓਹੋ, ਹਾਲ ਬੁਰਾ ਹੋ ਗਿਆ ਤੁਹਾਡਾ, ਜੀ ਕਿੱਥੋਂ ਕਰੇ ਤੁਹਾਡਾ ਘਰ ਕੰਮ ਕਰਦੀ ਤੇ ਜੀ ਤਾਂ ਮੇਰਾ ਵੀ ਅੱਕ ਗਿਆ, ਪਰ ਕੀ ਕਰਗੇ, ਢਿੱਡ ਕਾਰੇ ਕਰਾਉਂਦਾ ਭਾਈ। ਹੋਰ ਕੰਮ ਕਰੇ ਬਿਨਾਂ ਤਾਂ ਕਿੱਥੇ ਸਰਦਾ ਗਾ। ਨਹੀਂ, ਕੰਮ ਕਰੇ ਬਿਨਾਂ ਨਹੀਂ ਸਰਦਾ ਗਾ। ਹੁਣ ਤਾਂ ਬਲਾ ਮਨ ਜਾ ਔਖਾ ਹੁੰਦਾ। ਇਹ ਤਾਂ ਨਹੀਂ, ਤੁਸੀਂ ਤਾਂ ਭੱਜ ਭੱਜ ਹੌਸਲੇ ਨਹੀਂ ਕਰ ਲਿਆ ਕਰੋ। ਤੁਹਾਡੇ ਤਾਂ ਆਪਦਾ ਇੰਨਾ ਘਰ ਦਾ ਕੰਮ ਹੈਗਾ, ਸਾਡੇ ਵਰਗੀ ਤਾਂ ਕੋਈ ਦਿਹਾੜੀ ਤੇ ਜਾਂਦੀ ਹੈ ਵਿਚਾਰੀ, ਕਿਸੇ ਦਾ ਕੰਮ ਵੀ ਭੱਜ ਭੱਜ ਕੇ ਕਰਦੇ ਆਂਗੇ ਤੇ ਆਪਦਾ ਕੰਮ ਤਾਂ ਹੌਸਲੇ ਨਾਲ ਦੁੱਗਣਾ ਕਰਦੇ। ਚੱਲ ਕੋਈ ਨਹੀਂ, ਰੱਬ ਆਪਦੇ ਘਰੇ ਵੀ ਇੰਨਾ ਕੰਮ ਕਰਨ ਲੱਗ। ਇੱਥੇ ਤਾਂ ਰਲਾ ਤਾ ਹੁਣ ਨੀਰਾ ਜਿਹਾ। ਹੁਣ ਇਹਨਾਂ ਦਾ ਘਰੇ ਰਲਾ ਦਿਆਂ ਭੈਣੇ। ਹੁਣ ਕੁੜੀ ਜੀ ਵੀ ਪਤਾ ਨਹੀਂ ਕਿੱਧਰ ਭੱਜ ਗਈ। ਲੈ ਦੱਸ ਵੀ ਤੂੰ ਆ ਬੱਕਰੀਆਂ ਛੱਤਰੀਆਂ ਜੀਆਂ ਮੇਰੇ ਨਾਲ ਬਣਾ ਦੇ, ਨਹੀਂ ਟੱਕਰ ਵੀ ਨਾ ਮਾਰਨ ਭੈਣੇ। ਮੈਂ ਤਾਂ ਕਹਿ ਦੇਣੀ ਆਪਦਿਆਂ ਨੂੰ ਆਪ ਹੀ ਬੰਨ ਲਓ, ਹੋਰ ਕਿਤੇ ਪੰਗਾ ਖੜਾ ਕਰਦਾ ਹੁਣ। ਕੰਮ ਕਰਦੀ ਕਰਦੀ ਆ ਤੁਹਾਡਾ ਕੰਮ ਕਰਦੀ ਕਰਦੀ ਆਪਦੇ ਤੋਂ ਵੀ ਬਹਿ ਜਾ ਘਰ ਵਾਲੇ ਤੋਂ। ਨਹੀਂ ਭੈਣੇ।